ਮੈਂ ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਵੀ ਸਹਿਆ ਹੋਇਆ ਤੇ ਜਰਿਆ ਹੋਇਆ ਬੜਾ ਕੰਮ ਦਿੰਦਾ ਜ਼ਿੰਦਗੀ ਦੇ ਵਿੱਚ। ਅਹ ਨਵਾਂ ਵਿਆਹਿਆ ਜੋੜਾ ਜੀ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਉਹ ਤੁਰੇ ਜਾ ਰਹੇ ਆ ਰਾਹ ਦੇ ਵਿੱਚ, ਤੁਰੇ ਜਾ ਰਹੇ ਆ ਤੇ ਹੁਣ ਜਿਹੜਾ ਬੰਦਾ ਹੈ ਉਹਦਾ ਕੱਦ ਵੀ ਮਧਰਾ ਹੈ ਤੇ ਵੈਸੇ ਵੀ ਉਹ ਰੰਗ ਦਾ ਕਾਲਾ ਹੈ, ਸ਼ਾਹ ਕਲਰ ਦਾ ਹੈ। ਤੇ ਉਹਦੀ ਘਰ ਵਾਲੀ ਬੜੀ ਸੋਹਣੀ ਸੁਨੱਖੀ ਹੈ ਤੇ ਲੰਬੀ ਉੱਚੀ ਵੀ ਹੈ। ਤੇ ਉਹ ਕਿਤੇ ਜਾ ਰਹੇ ਹੁੰਦੇ ਆ ਤੇ ਰਾਹ ਦੇ ਵਿੱਚ ਉਹਦੀ ਘਰ ਵਾਲੀ ਕਹਿੰਦੀ ਆ, ਮੈਨੂੰ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਆ। ਖੂਹ ਆਉਂਦਾ ਰਾਹ ਦੇ ਵਿੱਚ, ਚਲੋ ਬੰਦਾ ਖੂਹ ਦੇ ਵਿੱਚੋਂ ਪਾਣੀ ਕੱਢਦਾ ਹੈ ਤੇ ਖੂਹ ਦੇ ਵਿੱਚੋਂ ਪਾਣੀ ਕੱਢਦਾ ਤਾਂ ਉਹ ਕੀ ਕਰਦੀ ਹੈ, ਉਹਨੂੰ ਧੱਕਾ ਦੇ ਦਿੰਦੀ ਹੈ। ਧੱਕਾ ਦੇ ਦਿੰਦੀ ਹੈ, ਉਦੋਂ ਬੰਦਾ ਵਿੱਚ ਡਿੱਗ ਪੈਂਦਾ ਹੈ। ਚਲੋ ਬੰਦਾ ਵਿੱਚ ਚੀਕ ਚਿਹਾੜਾ ਮਚਾਉਂਦਾ ਹੈ, ਰੋਂਦਾ ਕੁਰਲਾਉਂਦਾ ਹੈ, ਆਵਾਜ਼ਾਂ ਮਾਰਦਾ ਹੈ। ਚਲੋ ਆਪਣੀ ਇੱਜ਼ਤ ਜੀ ਬਚਾਉਣ ਦੀ ਵਾਰੀ ਜਿਹੜੀ ਉਹ ਲੇਡੀਜ਼ ਹੈ ਉਹ ਵੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ ਵੀ ਬਚਾਓ, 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 ਬਚਾਓ। ਲੋਕ ਇਕੱਠੇ ਹੋ ਜਾਂਦੇ ਆ ਭਾਈ, ਉਹਨੂੰ ਕੱਢ ਲੈਂਦੇ ਆ, ਉਹਦੇ ਘਰ ਵਾਲੇ ਨੂੰ ਵਿੱਚੋਂ ਕੱਢਦੇ ਆ। ਚਲੋ ਬਾਹਰ ਆ ਕੇ ਕਹਿੰਦਾ ਵੀ ਮੇਰਾ ਜਿਹੜਾ ਨਾ ਥੋੜ੍ਹਾ ਚੱਕਰ ਆ ਗਿਆ ਸੀ ਤੇ ਉਹਦੇ ਨਾਲ ਮੇਰੇ ਪੈਰ ਤਿਲਕ ਗਿਆ ਤੇ ਮੈਂ ਤਾਂ ਡਿੱਗ ਪਿਆ। ਵੀ ਘਰ ਘਰ ਵਾਲੀ ਨੂੰ ਫੀਲ ਨਾ ਹੋਵੇ, ਮਹਿਸੂਸ ਨਾ ਹੋਵੇ ਵੀ ਮੈਂ ਧੱਕਾ ਦਿੱਤਾ ਹੈ। ਉਹ ਕਹਿੰਦਾ ਮੈਨੂੰ ਚੱਕਰ ਆ ਗਿਆ ਸੀ ਤੇ ਜਿਹਦੇ ਕਰਕੇ ਮੇਰਾ ਪੈਰ ਤਿਲਕ ਗਿਆ ਤੇ ਮੈਂ ਡਿੱਗ ਪਿਆ। ਚਲੋ ਘਰੇ ਆਉਂਦੇ ਆ ਉਹ, ਘਰੇ ਆਉਂਦੇ ਸਮਾਂ ਲੰਘਦਾ, ਬੱਚੇ ਹੁੰਦੇ ਆ, ਫਿਰ ਅੱਗੇ ਪੋਤੀ ਪੋਤੇ ਹੋ ਜਾਂਦੇ ਆ, ਬੁੜੇ ਹੋ ਜਾਂਦੇ ਆ ਜਦੋਂ, ਫਿਰ ਉਹ ਬੈਠੇ ਹੁੰਦੇ ਆ ਤੇ ਰਾਤ ਨੂੰ ਜਿਹੜਾ ਉਹ ਬਾਬਾ ਹੈ ਆਪਣੇ ਪੋਤੀ ਪੋਤਿਆਂ ਨੂੰ ਕਹਾਣੀ ਸੁਣਾਉਂਦਾ ਹੈ। ਉੱਚੀ ਉੱਚੀ ਕਹਾਣੀ ਸੁਣਾਉਂਦਾ ਹੈ ਤੇ ਉਹ ਕਹਾਣੀ ਕੀ ਹੈ, ਉਹਦੇ ਬੇਬੇ ਸੁਣ ਲੈਂਦੀ ਹੈ, ਮਾਤਾ ਸੁਣ ਲੈਂਦੀ ਹੈ, ਕਹਾਣੀ ਸਾਰੀ ਸੁਣ ਲੈਂਦੀ ਹੈ। ਬੱਚਿਆਂ ਨੂੰ ਨਹੀਂ ਦੱਸਿਆ ਵੀ ਇਹ ਇਨਸੀਡੈਂਟ ਮੇਰੇ ਨਾਲ ਵਾਪਰਿਆ ਹੈ। ਉਹ ਮਾਤਾ ਸੁਣ ਲੈਂਦੀ ਹੈ ਸਾਰੀ ਕਹਾਣੀ। ਤੇ ਕਹਾਣੀ ਸੁਣਨ ਤੋਂ ਬਾਅਦ ਜਦੋਂ ਬੱਚੇ ਬਾਬੇ ਕੋਲੋਂ ਖੇਡਦੇ ਹੋਏ ਉਹ ਮਾਤਾ ਕੋਲ ਜਾਂਦੇ ਆ ਵੀ ਉਹ ਤੋਂ ਵੀ ਕਹਾਣੀ ਸੁਣੀਏ, ਉਹਦੇ ਕੋਲ ਜਾਂਦੇ ਆ ਤਾਂ ਫਿਰ ਉਹ ਬੇਬੇ ਅੱਗੇ ਮਰੀ ਪਈ ਹੁੰਦੀ ਹੈ, ਉੱਥੇ ਉਹਦੀ ਡੈਥ ਹੋ ਜਾਂਦੀ ਹੈ। ਤੁਸੀਂ ਇਹ ਦੇਖੋ, ਉਸ ਸਮੇਂ ਉਹਨੇ ਸਹਿ ਲਿਆ ਤੇ ਜਰ ਲਿਆ, ਜ਼ਿੰਦਗੀ ਕਿੰਨੀ ਲੰਘ ਗਈ, ਕਿੱਥੇ ਤੱਕ ਚਲਾ ਗਿਆ ਸਫ਼ਰ, ਨਹੀਂ ਤਾਂ ਉੱਥੇ ਹੀ ਖਤਮ ਹੋ ਜਾਣਾ ਸੀ। ਇਸ ਕਰਕੇ ਸਮਾਂ ਆਉਂਦਾ, ਕੁਛ ਕੁਛ ਚੀਜ਼ਾਂ ਹੁੰਦੀਆਂ ਨੇ ਜਿੱਥੇ ਸਾਨੂੰ ਸਹਿ ਜਾਣਾ ਚਾਹੀਦਾ, ਜਰ ਲੈਣਾ ਚਾਹੀਦਾ ਤੇ ਲਾਈਫ ਬੜੀ ਲੰਘਦੀ ਹੈ ਤਾਂ ਜ਼ਿੰਦਗੀ ਬੜੇ ਰੰਗ ਦਿਖਾਉਂਦੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।